ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਇਹਦੇ ਕੱਦ ਇੰਨਾ ਉੱਚਾ ਹੋਇਆ
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ।
ਇਹਦੇ ਮੈਂ ਚੁੰਨੀ ਨਾ
ਤੇ ਇਸ ਵੇਲੇ ਤੁਹਾਨੂੰ ਮੇਨ ਜਿਹੜੀ ਵੀਡੀਓ ਉਹ ਇਸ ਮਾਲੀ ਦੀ ਵਿਖਾਵਾਂਗੇ, ਕੱਟੇ ਦੀ ਵਿਖਾਵਾਂਗੇ, ਹਜੇ ਖੀਰਾ ਤੇ ਬੜੀ ਸ਼ਾਨਦਾਰ ਕਿਸੇ ਭੈਣ ਭਰਾ ਨੇ ਇਹਦੀ ਸੰਭਾਈ ਕੀਤੀ ਆ ਤੇ ਐਨ ਓਕੇ ਰਿਪੋਰਟ ਆ। ਜੇ ਕਿਸੇ ਸੱਜਣ ਨੇ ਮਈਆਂ ਦੇ ਵਿੱਚ ਇਹ ਮੰਨ ਲਓ ਬਰੀਡ ਲਈ ਕੱਟਾ ਛੱਡਣਾ ਤਾਂ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਬਾਕੀ ਮਾਲ ਤਕਰੀਬਨ ਵਪਾਰ ਵਾਲਾ ਹੀ ਹੁੰਦਾ। ਅੱਜ ਤੁਹਾਨੂੰ ਕੱਟੇ ਦੀ ਵੀਡੀਓ ਇਸ ਕਰਕੇ ਵਿਖਾਉਣੇ ਆ ਕਿ ਇਹ ਤੋਂ ਬਾਅਦ ਮਈਆਂ ਜਦੋਂ ਸੈੱਟ ਵੈਟ ਹੁੰਦੀਆਂ ਤਾਂ ਇਹਨਾਂ ਦੀ ਵੀ ਵੀਡੀਓ ਜਿਹੜੀ ਉਹ ਵੀ ਵਿਖਾਵਾਂਗੇ ਮੜੇ ਆ, ਕਿਉਂਕਿ ਸੈੱਟ ਵੈਟ ਹੋ ਜਾਣ ਪਸ਼ੂ, ਉਸ ਤੋਂ ਬਾਅਦ ਫਿਰ ਵੀਰ ਹਰੀ ਕਹਿੰਦੇ ਵੀ ਆਪਾਂ ਵਿਖਾ ਦਿਆਂਗੇ।
ਉਹ ਬੜਾ ਡਰਦੀ ਹੈ, ਬੜਾ ਡਰਦੀ ਹੈ ਤੇਰੇ
ਤੇ ਆਜੋ ਕੱਟੇ ਦੀ ਡਿਟੇਲ ਲਈਏ। ਬਾਕੀ ਜੇ ਕਿਸੇ ਭੈਣ ਭਰਾ ਦੇ ਕੋਈ ਇਹਨਾਂ ਚੋਂ ਮੈਂਹ ਪਸੰਦ ਆ ਜਾਂਦੀ ਆ ਤਾਂ ਸੱਜਣੋ ਮੰਨ ਲਓ ਵੀ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰਕੇ ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਸੂਈ ਆ, ਉਹ ਗੱਲਬਾਤ ਕਰ ਲਿਓ। ਤੇ ਇੱਕ ਵਿੱਚ ਮੀਣੀ ਵੀ ਆ, ਇਹ ਵੀ ਨੋਟ ਕਰ ਲਿਓ। ਆਹ ਵੇਖੋ ਝੋਟੀ, ਕਿੱਡਾ ਵਜਨ ਵਜਨ, ਕਿੱਡਾ ਕੱਦ ਲੇਵਾ, ਨਾੜਾਂ ਨਾਲ ਗੁੰਦਿਆ ਪਿਆ। ਇਹ ਆ ਗਈ ਮੀਣੀ ਤੇ ਇੱਕ ਆਹ ਝੋਟੀ ਆ ਗਈ।
ਓਏ ਪਿਛਲੇ ਇੱਧਰ ਓਏ।
ਲਵੀ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਚੜ੍ਹਦੀ ਕਲਾ ਜੀ।
ਐਡਰੈਸ ਆਪਣਾ
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਤੇ ਨੰਬਰ ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ।
ਛਿਹੱਤਰ ਅੱਠ ਉੱਨੀ ਤੇ ਬੱਤੀ ਜ਼ੀਰੋ ਦਸ।
ਹਾਂਜੀ।
ਤੇ ਇਹ ਮਾਲੀ ਦੀ ਉਮਰ ਕਿੰਨੀ ਆ?
ਇਹ ਮੰਨ ਕੇ ਚਲੋ ਹੋਊਗਾ ਵੀਹਾਂ ਕੁ ਮਹੀਨੇ ਦਾ ਜੀ, ਖੀਰਾ ਮੂੰਹ ਅਜੇ।
ਖੀਰਾ ਤੇ ਵੀਹ ਮਹੀਨੇ ਉਮਰ ਆ।
ਹਾਂਜੀ ਹਾਂਜੀ।
ਤੇ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਉਹਨੇ।
ਸਤਾਰਾਂ ਅਠਾਰਾਂ ਕਿਲੋ ਵਾਲੀ ਮਾਂ ਦਾ ਬੱਚਾ ਇਹ।
ਹਾਂਜੀ ਹਾਂਜੀ।
ਤੇ ਪਿਓ ਵਾਲੇ ਪਾਸਿਓਂ
ਪਿਓ ਇਹ ਸਰਕਾਰੀ ਸੀਮਨ ਦਾ ਜੀ।
ਐਚ ਐਲ ਡੀ ਦਾ ਹੈ, ਸਰਕਾਰੀ ਸੀਮਨ ਦਾ ਆ ਗਿਆ।
ਹਾਂਜੀ ਹਾਂਜੀ।
ਠੀਕ ਆ, ਹੁਣ ਹਜੇ ਖੀਰਾ ਹੀ ਆ। ਤੇ ਮਈਆਂ ਤੇ ਤਾਂ ਨਹੀਂ ਛੱਡਿਆ ਵੀਰਾਂ ਨੇ ਹਜੇ?
ਖੀਰਾ ਹੀ ਹੈ ਜੀ। ਨਹੀਂ ਛੱਡਿਆ ਨੀ ਗਾ, ਉਂਝ ਚੱਕ ਜੀ ਕਰਦਾ ਤਾਂ ਕਰਦਾ, ਸਾਂਭਿਆ ਬਹੁਤ ਇਹ ਬੰਦੇ ਨੇ।
ਤਾਂ ਕਰਦਾ ਹਨਾ, ਤੇ ਸਾਂਭਿਆ ਬਹੁਤ ਆ। ਕੱਢੀ ਬਾਹਰ ਮਾੜੀ ਜੀ ਤੋਰ ਕਰਾ ਚੱਕ। ਲਓ ਵੀ ਸੱਜਣੋ, ਮੇਨ ਵੀਡੀਓ ਤੁਹਾਡੇ ਨਾਲ ਇਹਦੀ ਸਾਂਝੀ ਕਰਦੇ ਆ। ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਤਾ, ਕੈਮਰਾ ਮਾਰਤਾ, ਮਾਲ ਸਾਰਾ ਹੀ ਵਪਾਰ ਲੈਣ ਵਾਲਾ ਵਿਕਾਊ ਆ। ਵੇਖਿਓ ਸਿੰਗ ਸੁੰਗ ਤੇ ਬਿਊਟੀ ਬੈਟੀ ਵਾਲੇ ਪੱਖ ਤੋਂ ਮੈਂ ਤੁਹਾਨੂੰ ਜੇ ਘਰੇ ਮੰਨ ਕੇ ਚੱਲੋ ਵੀ ਚੰਗੇ ਕਿਸੇ ਦੇ ਕੋਲੇ ਪਸ਼ੂ ਆ ਤੇ ਨਹੀਂ ਟੀਕਿਆਂ ਵਾਲਾ ਸਬੱਬ ਬਣਦਾ ਤਾਂ ਆਹ ਮਾਲੀ ਨਾਲ ਸੰਪਰਕ ਕਰ ਲਿਓ, ਕਿਉਂਕਿ ਮੰਨ ਲਓ ਵੀ ਛੇ ਕੁ ਮਹੀਨੇ ਸਾਂਭ ਕੇ ਲੱਗ ਜੂ ਮਈਆਂ ਲਾਉਣ।
ਖੁੱਲ੍ਹਾ ਹੀ ਰਹਿੰਦਾ ਜੀ ਉਹਨਾਂ ਦੇ ਘਰੇ ਤਾਂ। ਇਹ ਮੈਨੂੰ ਲੱਗਦਾ ਜੇ ਬਰੋਬਰ ਦੀ ਮੱਝ ਹੋਵੇ ਤੇ ਲਾ ਦੂਗਾ ਜੀ।
ਅੱਛਾ, ਠੀਕ ਆ ਠੀਕ ਆ।
ਹਾਂ,
ਲਓ ਵੀ ਸੱਜਣੋ, ਮੰਨ ਲਓ ਵੀ ਚਲੋ ਤੁਸੀਂ ਲਾ ਹੀ ਲਓ ਛੇ ਕੁ ਮਹੀਨਿਆਂ ਦਾ ਮਾਇਨਾ ਵੀ ਚੰਗੇ ਵੜੇਵੇਂ ਵੜੂਵੇਂ ਪੈ ਗਏ ਤੇ ਫੱਬਿਆ ਵਿਆ ਪੂਰਾ ਟੌਪ ਦਾ ਮਾਲੀ। ਕਿਆ ਬਾਤ ਆ।
ਸੱਜਣੋ ਵੇਖੋ ਬਿਊਟੀ ਇਹਦੇ, ਫੇਸ ਕੁਆਲਿਟੀ ਚੈੱਕ ਕਰਿਓ।
ਸਿਆਣਾ ਸਿਆਣਾ ਬਾਹਲਾ ਜ਼ਿਆਦਾ ਜੀ।
ਠੀਕ ਆ, ਖੁੱਲਾ ਹੀ ਛੱਡਿਆ ਸੀ ਨਾ?
ਹਾਂ, ਉਹਨਾਂ ਦਾ ਖੁੱਲ੍ਹਾ ਨਹੀਂ, ਹੁਣ ਵੀ ਖੁੱਲ੍ਹਾ ਛੱਡ ਦੇਣਾ, ਇਹਦੀਆਂ ਮੱਝਾਂ ਨੂੰ ਮਾਰੂਗਾ ਜਾ ਕੇ।
ਠੀਕ ਆ, ਐਡਾ ਸਿਆਣਾ।
ਹੂੰ
ਲੈ ਚੱਲ ਉੱਥੇ ਨੇੜੇ ਮਈਆਂ ਦੇ ਘਰ। ਕਿਆ ਬਾਤ ਆ ਸੱਜਣੋ, ਸਾਂਭਣ ਵਾਲਿਆਂ ਨੇ ਵੀ ਦੁੱਖ ਤੋੜੇ ਆ, ਬੜੀ ਸੰਭਾਈ ਚੰਗੀ ਕੀਤੀ ਆ। ਬਾਕੀ ਸਰਕਾਰੀ ਦਾ ਵਾ, ਮਾਂ ਦਾ ਰਿਕਾਰਡ ਚੰਗਾ। ਜੇ ਕੋਈ ਇਹਦੀ ਮਾਂ ਵੇਖਣੀ ਚਾਹਵੇ, ਹੈਗੀ ਉਹਨਾਂ ਕੋਲੇ ਹਨਾ?
ਵਿਖਾ ਦਾਂਗੇ, ਵਿਖਾ ਦਾਂਗੇ। ਹਾਂ, ਨਾਲ ਤੇ ਮਿਰਚੇ ਕੇ ਪਿੰਡ ਹੀ ਆਈ।
ਜਿੱਥੋਂ ਆਪਾਂ ਲਿਆ ਵੀ ਉੱਥੇ ਆਪਾਂ ਜੇ ਕੋਈ ਚਾਹਵੇ ਹਨਾ ਭੈਣ ਭਰਾ ਤਸੱਲੀ ਕਰਨੀ ਤਾਂ ਕਰਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ ਓਕੇ, ਠੀਕ ਆ। ਬੰਨ ਦੇ ਇਹਨੂੰ ਕਿਰਾ ਨਾ ਪੁੱਤ ਓਏ, ਹਟ ਜਾ। ਤੇ ਲਵੀ ਫਿਰ ਇਹ ਆਪਾਂ ਕਿੰਨੇ ਦਾ ਮਾਲੀ ਜਿਹੜਾ ਸੇਲ ਕਰਨਾ?
ਇਹਨਾਂ ਫੋਨ ਤੇ ਕਰ ਲਾਂਗੇ ਰੇਟ ਆਪਾਂ ਜੀ। ਕੋਈ ਚੰਗਾ ਬੰਦਾ ਘਰੇ ਰੱਖਣ ਵਾਲਾ ਹੋਵੇ ਜੀ, ਇਹ ਨਹੀਂ ਕੋਈ ਕਹਦੇ ਮੈਂ ਵੱਢਣ ਵਾਲਾ ਦੇ ਦੂੰਗਾ, ਉਹ ਨਹੀਂ ਆਵੇ ਫੋਨ ਲਾਵੇ ਕੋਈ ਵੀ ਬੰਦਾ ਆਪਾਂ ਨੂੰ।
ਓਕੇ, ਇਹਦਾ ਜਿਹੜਾ ਮੁੱਲ ਹਾਂ ਵੀ ਨਹੀਂ ਨਹੀਂ, ਇਹ ਤਾਂ ਯਾਰ ਹੀਰਾ ਚੀਜ਼ ਆ ਤੇ ਇਹ ਤਾਂ ਕਹੇ ਘਰੇ ਰੱਖਣ ਵਾਲੇ ਭੈਣ ਭਰਾ ਨੇ ਹਨਾ।
ਹਾਂ ਸਹੀ ਹੈ ਜੀ।
ਜੇ ਕਈ ਭੈਣ ਭਰਾ ਗੁੱਜਰ ਵੀ ਕੱਟਾ ਲੱਭਦੇ ਤੇ ਸੱਜਣੋ ਮੈਨੂੰ ਵੀ ਕਈ ਬੰਦਿਆਂ ਦੇ ਫੋਨ ਆਏ ਆ ਕੱਟੇ ਲਈ, ਤੇ ਥੋੜਾ ਜਿਹਾ ਨੰਬਰ ਨਹੀਂ ਮੇਰੇ ਦਿਮਾਗ 'ਚ ਵੀ ਮਈਆਂ 'ਚ ਛੱਡਣਾ।
ਕੋਈ ਸਾਂਭਣ ਵਾਲਾ ਹੋਵੇ ਫਿਰ ਦਵਾਂਗੇ ਆਪਾਂ।
ਤੇ ਬਾਕੀ ਨਾ ਤੋਹਫਾ ਚੀਜ਼ ਹੀ ਆ, ਮੇਲਿਆਂ ਵਾਲਾ ਕੱਟਾ, ਕਰਿਓ ਸੰਪਰਕ, ਨੰਬਰ ਚੱਲੀ ਜਾਂਦਾ। ਆਹ ਝੋਟੀ ਥੱਲੇ ਲਵੀ ਕਿੰਨਾ ਦੁੱਧ ਆ, ਮਾੜਾ ਜਿਹਾ ਆਪਾਂ ਵਿਖਾ ਦਈਏ।
ਇਹ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਹੋਊਗਾ ਉਹਨੇ।
ਇਹਦੇ ਕੋਲੇ ਤੇਰਾਂ ਕਿਲੋ ਦੁੱਧ ਨਿੱਕੀ ਜੀ ਦੇ,
ਹਾਂਜੀ, ਤਿੰਨ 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 ਟਾਈਮ ਕੰਡੇ ਤੇ ਚੜਾ ਕੇ ਲੈ ਜੇ ਬੰਦਾ ਕੋਈ ਵੀ।
ਕਿਆ
ਇੱਕ ਮਹੀਨਾ ਤੇ ਕੁਛ ਦਿਨ ਬਣੀ ਨੂੰ ਹੋ ਗਏ ਇਹਨੂੰ।
ਇੱਕ ਮਹੀਨਾ ਤੇ ਕੁਛ ਦਿਨਾਂ ਦੀ ਬਣੀ ਵੀ ਆ ਤੇ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਕੰਡੇ ਵਾਲਾ।
ਬਣੀ ਗੱਭ ਡੋਕਾ ਕੱਢੀ ਜਾਂਦੀ ਹੈ ਜੀ। ਤੇਰਾਂ ਕਿਲੋ ਕੰਡੇ ਤੇ ਲੈ ਜੇ ਚੜਾ ਕੇ। ਰੁਸਤਮ, ਇਹ ਰੁਸਤਮ ਦਾ ਟੀਕਾ ਭਰਾਇਆ ਇਹਨੂੰ।
ਇਹ ਕਿੰਨੇ ਦੀ ਦੇ ਦਿਆਂਗੇ ਆਪਾਂ? ਰੁਸਤਮ ਹਿੰਦ ਤੋਂ ਗੱਭਣ, ਕਿੰਨੇ ਦੀ ਦੇ ਦਿਆਂਗੇ?
ਹਾਂਜੀ, ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਪਚਾਸੀ ਹਜ਼ਾਰ ਦੀ। ਮੇਲਾ ਲੁੱਟਣ ਵਾਲੀ ਗੱਲ, ਬਾਰਾਂ ਤੇਰਾਂ ਕਿਲੋ ਦੁੱਧ ਮਹੀਨੇ ਦੀ ਬਣੀ।
ਹਾਂਜੀ, ਕੰਡਾ ਲੈ, ਕੰਡਾ ਲੈ ਵੀ, ਬੱਚਾ ਨਹੀਂ ਭਰੇਗਾ ਜੀ, ਬੱਚਾ ਮਰਿਆ ਜੀ, ਥਾਪੀ ਤੇ ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਨਹੀਂ ਲੈਣਾ ਇਹਨੂੰ।
ਠੀਕ ਆ, ਥਾਪੀ ਦੇ ਓਕੇ ਰਿਪੋਰਟ। ਦੁੱਧ ਨੂੰ ਬੜੀ ਖਰੀ ਆ ਯਾਰ।
ਪੂਰੀ ਪੂਰੀ।
ਤੇ ਆ ਮੀਣੀ ਥੱਲੇ ਕਿੰਨਾ ਦੁੱਧ ਆ?
ਇਹਦੇ ਥੱਲੇ ਬਾਰਾਂ ਕਿਲੋ ਆਈ ਕੰਡੇ ਵਾਲਾ, ਮਗਰ ਮੀਣੀ ਕੱਟੀ ਜਾਂਦੀ।
ਬਾਰਾਂ ਕਿਲੋ ਮਗਰ ਮੀਣੀ ਕੱਟੀ ਤੇ ਕੰਡੇ ਵਾਲਾ ਬਾਰਾਂ ਕਿਲੋ ਦੁੱਧ ਤੇ ਚੋਣ ਚਾਣ ਦੀ ਸੌ ਦੀ ਸੌ।
ਸੌ ਦੀ ਸੌ ਹੀ। ਇਹ ਵੀ ਬਣੀ ਹੋਈ ਆ, ਇਹ ਵੀ ਗੱਭ ਟੋਕਾ ਕੱਢ ਗਈ ਆ ਜੀ।
ਇਹ ਠੀਕ ਆ, ਇਹ ਵੀ ਬਣ ਗਈ, ਟੀਕਾ ਲਵਾਤਾ, ਗੱਭ ਡੋਕਾ ਕੱਢ ਗਈ।
ਹਾਂਜੀ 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 ਹਾਂਜੀ।
ਇਹ ਕਿੰਨੇ ਦੀ ਦੇ ਦਈਏ?
ਇਹ ਪਚਾਨਵੇਂ ਦੀ ਦੇ ਦਾਂਗੇ।
ਨੱਬੇ ਦੇ ਪੰਜ, ਪਚਾਨਵੇਂ ਹਜ਼ਾਰ, ਪਚਾਸੀ ਦੀ, ਪਚਾਨਵੇਂ ਦੀ ਮੀਣੀ ਕੱਟੀ ਮਗਰ।
ਮਗਰ ਇਹਨੇ ਕੱਟੀ ਮੀਣੀ, ਮੀਣੀ ਕੱਟੀ ਆ, ਮੀਣੀ ਕੱਟੀ ਇਹਨੇ ਮਗਰ।
ਤੇ ਇਹਦਾ ਕੀ ਹਿਸਾਬ ਕਿਤਾਬ, ਕਿੰਨਾ ਦੁੱਧ ਆ?
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਇਹਦੇ ਥੱਲੇ ਤਿਆਰ ਹੈ ਜੀ।
ਬਾਰਾਂ ਤੋਂ ਤੇਰਾਂ ਕਿਲੋ ਦੁੱਧ, ਵੱਡੀ ਝੋਟੀ, ਕੱਦ ਕੁੱਦ ਬੜਾ, ਮਗਰ ਇਹਦੇ ਕੱਟੀ, ਹਰਿਆਣੇ ਦੀ ਆ,
ਹਾਂਜੀ, ਮਗਰ ਕੱਟ ਕੱਟੀ ਜਾਂਦੀ। ਇਹ ਹਰਿਆਣੇ ਆਈ ਹੈ ਜੀ। ਤੇ ਕੱਟੀ ਇਹਨੇ ਮਗਰ ਸਰਕਾਰੀ ਸੀਮਨ ਦੀ, ਉਹ ਐਚ ਐਲ ਡੀ ਦੀ ਟੀਕੇ ਟੂਕਾ।
ਹਾਂ ਐਚ ਐਲ ਡੀ ਦੇ ਸੀਮਨ ਦੀ ਆ ਹਨਾ।
ਹਾਂਜੀ ਹਾਂਜੀ।
ਤੇ ਓਕੇ ਰਿਪੋਰਟ ਆ। ਦੁੱਧ ਇਹਦੇ ਕੋਲੇ ਕਿੰਨਾ ਕਹਦਾ?
ਦੁੱਧ ਤੇਰਾਂ ਕਿਲੋ ਹੀ ਹੋਊਗਾ ਇਹਦੇ ਥੱਲੇ ਵੀ।
ਤੇਰਾਂ ਕਿਲੋ ਦੁੱਧ ਕਰਮ ਵਾਲੀ ਥੱਲੇ, ਚੋਣ ਸੌ ਦੀ ਸੌ, ਵੱਡੀ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ, ਸੌ ਦੀ ਸੌ ਜੀ। ਬਹੁਤ ਜ਼ਿਆਦਾ ਵੱਡੀ ਮੱਝ ਹੈ, ਜਮਾ ਬਰੀਕ ਚਮੜੀ ਦੀ, ਇਹ ਨਹੀਂ ਮੋਟਾ ਚਾਮਾ ਵੇਖੋ ਜੀ।
ਆਹ ਤਾਂ ਹੀ ਤੇਰਾਂ ਕਿਲੋ ਦੁੱਧ ਵੀ ਆ।
ਹਾਂਜੀ,
ਇਹ ਕਿੰਨੇ ਦੀ ਦੇ ਦਈਏ? ਜਮਾਂ ਹੀ ਐ ਕਹਿ ਦੇ ਅੱਜ ਮੇਲਾ ਲੁੱਟਣ ਵਾਲੀ ਗੱਲ ਕਰਦੇ।
ਇਹ ਮੁੱਲ ਭਲਾ ਇੱਕ ਪੰਦਰਾਂ ਵੀਹ ਜਿੰਨਾ ਮਰਜ਼ੀ ਕਰਾਉਣਾ, ਇੱਕ ਅੱਠ ਦੀ ਦੇ ਦਾਂਗੇ ਆਪਾਂ।
ਇੱਕ ਅੱਠ ਦੀ, ਇੱਕ ਪੰਜ ਦੀ ਦੇ ਦਈਏ ਯਾਰ, ਅੱਜ ਵੇਖੀ ਜਾਊ ਹਨਾ।
ਦੇ ਦਾਂਗੇ, ਦੇ ਦਾਂਗੇ ਜੀ।
ਇੱਕ ਪੰਜ ਦੀ।
ਇਹ ਨਾ ਕੋਈ ਸੋਚੇ ਤੜਕੇ ਟਾਈਮ ਨਾਲ ਚਾਹੀਦੀਆਂ, ਸੱਤ ਵਜੇ ਦੀ ਚਵਾਈ ਆ।
ਹਾਂ ਉਹ ਤਾਂ ਦਿਸੀ ਜਾਂਦੀਆਂ, ਕੋਈ ਥਣਾ 'ਚ ਨਹੀਂ।
ਹਾਂ,
ਮੈਂ ਸੱਜਣੋ ਕੱਟੇ ਦੀ ਵੀਡੀਓ ਬਣਾਉਣੀ ਸੀ, ਮੈਂ ਕਿਹਾ ਤੁਹਾਨੂੰ ਇਹਨਾਂ ਤੇ ਵੀ ਕੈਮਰਾ ਮਾਰ ਦਈਏ। ਤੇ ਆਹ ਬੱਲੀ ਦਾ ਕੀ ਹਿਸਾਬ ਕਿਤਾਬ ਆ?
ਬੱਲੀ ਥੱਲੇ ਚੌਦਾਂ ਕਿਲੋ ਦੁੱਧ ਆ ਜੀ, ਮਗਰ ਕੱਟੀ, ਮਗਰ ਕੱਟੀ ਆ ਜੀ।
ਚੌਦਾਂ ਕਿਲੋ ਦੁੱਧ ਆ ਤੇ ਮਗਰ ਕੱਟੀ। ਠੀਕ ਆ, ਨੀਲੀ ਰਾਵੀ ਚ ਆ ਗਈ,
ਤੇ ਇਹ ਆਪਾਂ ਨੀਲੀ ਰਾਵੀ ਕੀ ਆਉਂਦੀ। ਹਾਂ, ਇਹ ਬਾਰਡਰ ਲਾਈਨ ਦੀ ਹੈ, ਉਧਰੋਂ ਆਈ ਆ।
ਕੱਦ ਉਹ ਚੰਗਾ ਹਨਾ, ਚੋਣ ਸੌ ਦੀ ਸੌ।
ਬਹੁਤ ਪੂਰੀ ਵੱਡੀ ਮੱਝ ਹੈ। ਓਕੇ, ਸੌ ਦੀ ਸੌ ਪੋਲੀਆਂ ਰੂਮਾਂ ਦੀ।
ਪਿੱਛੋਂ ਐ ਨੂੰ ਕਰ ਮਾੜੀ ਜੀ, ਮੇਰੇ ਤੋਂ ਤਾਂ ਡਰਦੀ ਆ।
ਸੱਜਣੋ ਵੇਖਿਓ, ਚੌਦਾਂ ਕਿਲੋ ਦੁੱਧ ਆ ਤੇ ਲੇਵੇ ਭਾਂਡੇ ਦੀ ਬੜੀ ਸਾਫ ਸੁਥਰੀ ਝੋਟੀ ਆ, ਥੋੜੀ ਜਿਹੀ ਜਿਵੇਂ ਕੈਮਰੇ ਤੋਂ ਡਰ।
ਮੇਰੇ ਤੋਂ ਵੀਡੀਓ ਮੰਗਾ ਲੈ, ਕੋਈ ਚੱਕਰ ਨਹੀਂਗਾ ਬੰਦਾ ਜੀ, ਭੇਜ ਤੱਕ ਆਪਾਂ।
ਠੀਕ ਆ। ਤੇ ਬਾਕੀ ਸੂਏ ਪਸ਼ੂ ਆ ਸੱਜਣੋ, ਭਾਵੇਂ ਤੁਸੀਂ ਵੀਡੀਓ ਕਾਲ ਤੇ ਚੋਣੇ ਆ ਜਾਂ ਆ ਕੇ ਚੋਣੇ ਆ, ਦੁੱਧ ਮਿਣ ਸਕਦੇ ਆ।
ਅਗਲਾ ਉਹਦਾ ਕੰਡਾ ਵੀ ਲੈ ਆਵੇ, ਜਿੰਨਾ ਦੁੱਧ ਦੱਸਦਾ ਜੇ ਸੌ ਗ੍ਰਾਮ ਘਟੂ ਮੱਝ ਨਾ ਲੈ ਕੇ ਜਾਵੇ ਬੰਦਾ ਜੀ।
ਓਕੇ ਰਿਪੋਰਟ ਹਨਾ, ਵੀ ਗਰੰਟੀਆਂ ਹੀ ਆ।
ਹਾਂਜੀ, ਗਰੰਟੀਆਂ ਹੀ ਆ ਜੀ।
ਇਹ ਕਿੰਨੇ ਦੀ ਦੇ ਦਈਏ ਜਮਾਂ ਐ ਕਾਟਾ ਬਾਟਾ ਅੱਜ?
ਇਹ ਇੱਕ ਪੱਚੀ ਦੇ ਦਾਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਮਾੜਾ ਮੋਟਾ ਦੇ ਦਾਂਗੇ, ਦੇ ਦਾਂਗੇ, ਪਰ ਇੱਕ ਵੀਹ ਤੋਂ ਘੱਟ ਨਾ ਕੋਈ ਫੋਨ ਲਾਵੇ ਉਹ ਮਰਜ਼ੀ।
ਛੋੜ ਛੱਪਾ ਇੱਕ ਵੀਹ ਦੀ ਦੇ ਦਈਏ ਅੱਜ, ਵੇਖੀ ਜਾਓ। ਉਹਦਾ ਯਾਰ ਜਿਹੜਾ ਲਾਊਗਾ ਆਪਾਂ ਮੈਂ ਨਹੀਂ ਦਿੰਦੇ ਹਨਾ, ਵੀ ਆਪਣੀ ਆਪਣੇ ਕਿੱਲੇ ਤੇ ਆ
ਹਾਂ, ਇੱਕ ਵੀਹ ਤੋਂ ਘੱਟ, ਇੱਕ ਵੀਹ ਤੋਂ ਆਪਾਂ ਬਸ ਸੌ ਰੁਪਇਆ ਛੋਟ ਹੀ ਕਰਾਂਗੇ, ਦੋ ਸੌ।
ਬਸ। ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਕਾਂਟੇ ਮਾਟੇ ਹੀ ਪੱਕੇ।
ਇੱਕ ਵੀਹ। ਲਓ ਵੀ ਸੱਜਣੋ, ਦੁੱਧ ਚੌਦਾਂ ਕਿਲੋ, ਨੀਲੀ ਰਾਵੀ ਦੀ, ਮਗਰ ਕੱਟੀ ਆ।
ਹਾਂਜੀ, ਬੂਰੀ ਥੱਲੇ ਵੀ ਤੇਰਾਂ ਕਿਲੋ ਦੁੱਧ ਹੈਗਾ ਜੀ, ਮਗਰ ਇਹਦੇ ਮਗਰ ਕੱਟੀ ਆ, ਕੱਟੀ।
ਬੂਰੀ ਥੱਲੇ ਕਿੰਨਾ ਦੁੱਧ ਆ? ਤੇਰਾਂ ਕਿਲੋ ਦੁੱਧ ਹੈਗਾ, ਮਗਰ ਇਹਦੇ ਵੀ ਕੱਟੀ।
ਹਾਂਜੀ, ਸੌ ਦੀ ਸੌ ਜੀ।
ਚੋਣ ਸੌ ਦੀ ਸੌ। ਇਹ ਕਿੰਨੇ ਦੀ ਦੇ ਦਈਏ?
ਇਹ ਇੱਕ ਪੰਤਾਲੀ ਦੇ ਦਾਂਗੇ, ਹੋਰ ਤਿੰਨ ਹਜ਼ਾਰ ਮਾਨ ਕਰ ਦਾਂਗੇ ਵਿੱਚੋਂ, ਦੇ ਦਾਂਗੇ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ। ਚਾਲੀ ਦੀ ਦੇ ਦਈਏ। ਲਓ ਵੀ ਸੱਜਣੋ, ਇੱਕ ਲੱਖ ਤੇ ਚਾਲੀ ਹਜ਼ਾਰ ਦੀ, ਮਗਰ ਕੱਟੀ। ਦੁੱਧ ਇਹਦੇ ਕੋਲੇ
ਦੁੱਧ ਤੇਰਾਂ ਕਿਲੋ ਤੋਂ ਬਾਹਰ ਬਾਹਰ ਹੀ ਹੈ ਜੀ।
ਤੇਰਾਂ ਕਿਲੋ। ਇੱਧਰ ਨੂੰ ਮਾੜੀ ਜੀ ਹਿਲਾ ਦੇ, ਪਿੱਛੋਂ ਵਿਖਾ ਦਈਏ।
ਇਹ ਥੋੜੀ ਢਿੱਲੀ ਹੋ ਗਈ, ਮੈਂ ਦੁੱਧ ਚੰਗੇ ਦੱਸੇ ਬੰਦੇ ਨੇ।
ਹਾਂ ਨਹੀਂ, ਚੰਗੇ ਦੁੱਧ ਵਾਲੀ ਮੈਂ ਕੋਈ ਸ਼ੱਕ ਨਹੀਂ। ਓਕੇ ਰਿਪੋਰਟ ਸੱਜਣੋ, ਇਹ ਐਨੀਮਲ ਮੁੱਦਕੀ ਦੇ ਵਿੱਚ ਵਿਕਾਊ ਆ। ਮੰਨ ਲਓ ਵੀ ਛੇ ਸੱਤ ਜਾਨਵਰ ਇੱਕੇ ਘਰੇ ਵਿਖਾਤੇ ਤੁਹਾਨੂੰ, ਤੇ ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਸ਼ਾਰਟ ਵੀਡੀਓ ਸਾਰੀਆਂ ਵੇਖਣ ਲਈ, ਧੰਨਵਾਦ।